ਕੁਝ ਧੀਆਂ ਨਾ ਇੱਦਾਂ ਦੀਆਂ ਹੁੰਦੀਆਂ ਨੇ, ਚੰਗੇ ਸੰਸਕਾਰਾਂ ਦੇ ਹਿਸਾਬ ਨਾਲ ਨਾ ਦੇਖੋ ਆਪਣੀਆਂ ਸੱਸਾਂ ਨੂੰ ਮਾਵਾਂ ਜਿੰਨਾ ਪਿਆਰ ਕਰਦੀਆਂ ਨੇ ਯਾਰ। ਜਦੋਂ ਨੂੰਹ ਨੂੰ ਸਾਰੇ ਪਰਿਵਾਰ ਦੇ ਵਿੱਚੋਂ ਇੰਨਾ ਪਿਆਰ ਮਿਲੇ ਨਾ, ਤਾਂ ਕਦੇ ਵੀ ਆਪਣੇ ਪਰਿਵਾਰ ਦੇ ਖਾਤਰ ਮਾੜਾ ਨਹੀਂ ਸੋਚਦੀ ਹੁੰਦੀ ਨੂੰਹ। ਉਸ ਪਰਿਵਾਰ ਨੂੰ ਆਪਣਾ ਬਣਾ ਕੇ ਰੱਖਦੀ ਹੈ। ਉਸ ਪਰਿਵਾਰ ਦੇ ਵਿੱਚ ਨਾ ਕਦੇ ਵੀ ਨੂੰਹ ਫਰਕ ਨਹੀਂ ਪੈਣ ਦਿੰਦੀ ਅਤੇ ਸਾਰਿਆਂ ਵਿੱਚ ਪਿਆਰ ਬਣਾਈ ਰੱਖਦੀ ਹੈ। ਇਕੱਲੀ ਨੂੰਹਾਂ ਦੀ ਜ਼ਿੰਮੇਵਾਰੀ ਨਹੀਂ ਹੁੰਦਾ ਵੀ ਸਤਿਕਾਰ ਕਰਨਾ ਹਰੇਕ ਦਾ, ਪਰ ਹੋਰ ਵੀ ਪਰਿਵਾਰ ਦੇ ਵਿੱਚੋਂ ਜੇ ਉਹਨੂੰ ਸਮਝਦੇ ਹੋਣ ਤਾਂ ਕਦੇ ਵੀ ਫਰਕ ਨਹੀਂ ਪੈਂਦਾ ਘਰ ਦੇ ਵਿੱਚ, ਅਤੇ ਸੱਸ ਵੀ ਸਮਝਦੀ ਹੋਵੇ। ਜੇ ਸੱਸਾਂ ਆਪਣੀ ਨੂੰਹ ਨੂੰ ਪਿਆਰ ਕਰਦੀਆਂ ਨਾ, ਤਾਂ ਦੇਖੋ ਉਹੀ ਨੂੰਹ ਨਾ ਆਪਣੀ ਸੱਸ ਨੂੰ ਦੇਖੋ ਕਿੰਨਾ ਮੋਹ ਪ੍ਰੇਮ ਕਰਦੀ ਹੈ ਯਾਰ। ਉਹਦੀ ਟੌਰ ਦੇ ਵਿੱਚ ਫਰਕ ਨਹੀਂ ਪੈਣ ਦਿੰਦੀ। ਦੇਖੋ ਕਿੰਨੀ ਸੰਭਾਲ ਕਰ ਰਹੀ ਆ ਆਪਣੀ ਸੱਸ ਦੀ ਯਾਰ। ਇਹੋ ਜਿਹੀ ਨੂੰਹ ਕਰਮਾਂ ਦੇ ਨਾਲ ਮਿਲਦੀ ਹੈ ਜਿਹੜੀ ਆਪਣੇ ਪਰਿਵਾਰ ਦਾ ਖਿਆਲ ਰੱਖ ਸਕਦੇ। ਪਰਮਾਤਮਾ ਇਸ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।